ਆ ਮਿੱਤਰੋ, ਵੀਡੀਓ ਵੇਖਿਓ, ਫਿਰ ਕਰਦੇ ਹਾਂ ਗੱਲ।
ਤਗੜਾ ਨਾਮ ਆ ਯਾਰ ਹਨਾ?
ਬੜਾ ਨਾਮ ਹੈ ਯਾਰ, ਬੜਾ
ਕਸਮ ਹੈ ਯਾਰ।
ਨੇਰ ਪਾਤਾ ਉਸ ਬੰਦੇ ਨੇ ਯਾਰ।
ਉਹਦੇ ਕਹਿੰਦੇ ਗਾਣੇ ਵੀ ਆ ਰਹੇ ਆ।
ਭਾਈ, ਅੱਜ ਤਿੰਨ ਗਾਣੇ ਆ ਰਹੇ ਆ।
ਅੱਜ ਆ ਰਹੇ ਆ?
ਆਹੋ ਆਹੋ।
ਪਰ ਯਾਰ, ਇੱਕ ਨਾ ਇੱਕ ਦਿਨ ਗਾਣੇ ਮੁੱਕ ਜਾਣੇ, ਉਹਦਾ ਟ੍ਰੈਂਡ ਵੀ ਮੁੱਕ ਜਾਣਾ, ਕੋਈ ਨਵਾਂ ਆ ਜਾਣਾ, ਵੇਖ ਲਈ।
ਨਾ ਨਾ ਮਾਨੀ ਸਾਹਿਬ, ਇਹ ਹੋ ਹੀ ਨਹੀਂ ਸਕਦਾ।
ਹਾਂ।
ਭਾਈ, ਜਦੋਂ ਉਹਦਾ ਟ੍ਰੈਂਡ ਮੁੱਕਣ ਲੱਗਣਾ ਨਾ, ਉਹਦੇ ਭਰਾ ਨੇ ਵੱਡੇ ਹੋ ਜਾਣਾ ਵਾ।
ਹਾਂ।
ਜੇ ਉਹਦਾ ਭਰਾ ਯਾਰ ਗੁੰਗਾ ਆ ਤੇ ਉਹ ਕਿੱਦਾਂ ਗਾਣੇ ਗਾਏਗਾ?
ਇਹ ਤੇ ਆਪਾਂ ਸੋਚਿਆ ਨਹੀਂ ਯਾਰ।
ਹਾਂ।
ਤੇ ਜੇ ਉਹਦਾ ਭਰਾ ਖੁਸਰਾ ਹੋਇਆ, ਫੇਰ ਕਿੱਦਾਂ ਗਾਏਗਾ?
ਵੇ ਟੋਚਨਾ ਦਾ ਨਹੀਂ ਜੱਟ ਸ਼ਕੀਨ ਮੁੱਢ ਤੋਂ, ਅੜੀਆਂ ਕਰੇਗਾ ਨਾ, ਲੈ ਜਾਂਗੀ ਖਿੱਚ ਕੇ ਮੈਂ ਤੈਨੂੰ। ਨਿੱਤ ਕੰਟਰੋਵਰਸੀ ਤੈਨੂੰ ਗ੍ਰੇਟ ਮਿਲੇਗੀ, ਧਰਮਾਂ ਦੇ ਨਾਂ ਤੇ ਡਿਬੇਟ ਮਿਲੇਗੀ।
ਇਹ ਤੇ ਮਸਲਾ ਬਣ ਜਾਣਾ ਯਾਰ।
ਹਾਂ।
ਬਹੁਤ ਵੱਡਾ ਮਸਲਾ ਬਣਨਾ।
ਤੇ ਜੇ ਥੱਥਾ ਹੋਇਆ ਤੇ?
ਓਏ ਹੋਏ ਹੋਏ ਹੋਏ। ਦੱਸ ਪੁੱਤ ਹੱਦ ਤੇਰਾ ਦੋਂਤਾ ਤੋਂ ਅੰਦਾ ਭਲਾ ਹੱਦਾ ਸੀ।
ਉਹ ਦੁਰ ਫੁੱਟੇ ਮੂੰਹ ਤੁਹਾਡਾ ਓਏ, ਦੁਰ ਫੁੱਟੇ ਮੂੰਹ ਤੁਹਾਡੀ ਮਾਂ ਦਾ ਜਿਹਨੇ ਤੁਹਾਨੂੰ ਜੰਮਿਆ ਆ। ਉਹ ਇੰਨੀ ਐਲਰਜੀ, ਇੰਨੀਆਂ ਲੀਰੋ ਹਜੇ ਤੱਕ ਤੁਸੀਂ ਸੜੀ ਜਾਂਦੇ ਜੋ ਸਿੱਧੂ ਮੂਸੇਵਾਲੇ ਕੋ। ਉਹ ਮਰ ਗਿਆ ਤੇ ਹਜੇ ਵੀ ਨਹੀਂ ਤੁਸੀਂ ਉਹਦਾ ਖਹਿੜਾ ਛੱਡਣ ਦੇ। ਦੁਰ ਫੁੱਟੇ ਮੂੰਹ ਤੁਹਾਡਾ। ਜਿੰਨੀਆਂ ਤੁਹਾਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਹਨਤਾਂ ਪਾਓ ਇਹਨਾਂ ਬੰਦਿਆਂ ਨੂੰ। ਮੈਨੂੰ ਲੱਗਦੇ ਬੰਦੇ ਪਾਕਿਸਤਾਨ ਦੇ ਆਪਣੇ ਬੰਦੇ ਨੇ ਇਦਾਂ ਨਹੀਂ ਕੋਈ ਕਰ ਸਕਦਾ। ਉਹ ਸਾਰਾ ਪੰਜਾਬ, ਸਾਰਾ ਇੰਡੀਆ ਉਹ ਬੰਦੇ ਨੂੰ ਲੈਜੈਂਡ ਕਹਿੰਦਾ ਸੀ। ਲੈਜੈਂਡ ਹੀ ਅਗਲਾ ਸਾਰੀ ਦੁਨੀਆ ਤੱਕ ਅਗਲੇ ਨੇ ਆਪਣਾ ਨਾਂ ਚਮਕਾਤਾ, ਸਿੱਖਾਂ ਦਾ ਨਾਮ ਰੋਸ਼ਨ ਕਰਤਾ। ਤੇ ਤੁਸੀਂ ਕੁੜੀ ਹੋਵੇ ਉਹ ਗੰਦੋ, ਤੁਸੀਂ ਉਹਨੂੰ ਗਾਲਾਂ, ਉਹਨੂੰ ਇਦਾਂ ਕਰਦੇ ਪਏ ਜੇ। ਉਹਨੂੰ ਛੱਡੋ ਤੇ ਛੋਟੇ ਭਰਾ ਨੂੰ ਨੀ ਬਖਸ਼ਦੇ ਪਏ ਕਿ ਉਹ ਇਦਾਂ ਕਰੂ, ਉਦਾਂ ਕਰੂ। ਉਹ ਕੁੱਤੀ ਦੇ ਪੁੱਤੋ, ਤੁਸੀਂ ਹੋਈ ਕੁੱਤੀ ਦੇ ਪੁੱਤ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਏਡੀ ਤੁਹਾਡੇ ਮਾੜੇ ਵਿਚਾਰ ਉਸ ਜੱਟ ਵਾਸਤੇ ਜਿਹਨੇ ਜੱਟ ਨੇ ਧੱਕ ਦੱਸਤਾ ਕਿ ਕੋਈ ਪੰਜਾਬੀ ਜੱਟ ਨਿਕਲਿਆ ਮੂਸੇਵਾਲਾ, ਜਿਹਨੇ ਦੋਵਾਂ ਤਿੰਨਾਂ ਸਾਲਾਂ 'ਚ ਬਹਿ ਜਾ ਬਹਿ ਜਾ ਕਰਾ। ਉਹ ਪੁੱਤ, ਜਿਹੜੇ ਨਿੱਕੇ ਨਿੱਕੇ ਸਿੱਧੂ ਵਾਸਤੇ ਤੁਸੀਂ ਇਹ ਗੱਲਾਂ ਕਰਦੇ ਆ ਨਾ, ਜਿੱਦਣ ਉਹਨੇ ਆਪਣੀ ਸਟੇਜ ਤੇ ਆ ਗਿਆ, ਆਪਣੇ ਟਾਈਮ ਮੁੱਕਦੇ ਧੱਕ ਉਹਨੇ ਪੂਰੀ ਪਾਉਣੀ ਆ, ਤੇ ਤੁਹਾਡੇ ਵਰਗੀਆਂ ਲੀਰਾਂ ਦੇ ਫੇਰ ਵੇਖੀ ਤਕੀਬ ਬਣਨਾ। ਪਰ ਮੈਨੂੰ ਸਾ ਮੈਨੂੰ ਲੱਗਦਾ ਕਿ ਤੁਸੀਂ ਵਿਊ ਖਾਤਰ ਇਹੋ ਜਿਹਾ ਕੰਮ ਕੀਤੀ, ਘਟੀਆ ਕਰਤੂਤ ਕੀਤੀ ਜਿਹੜਾ Sidumoosewala ਨੂੰ ਮਾਰਾ ਗਿਆ ਆ। ਤੇ ਪਰ ਹੁਣ ਵੇਖਿਓ, ਜਿਹੜੀ ਤੁਹਾਡੀ ਵੀਡੀਓ ਵਿੱਚ ਤੁਹਾਨੂੰ ਲਾਹਨਤਾਂ ਲੋਕਾਂ ਪਾਉਣੀਆਂ ਨਾ, ਸਾਰੀ ਉਮਰ ਤੁਸੀਂ ਯਾਦ ਰੱਖੋਗੇ। ਏਡਾ ਤਗੜਾ ਲੈਜੈਂਡ ਬੰਦੇ ਨੂੰ ਤੁਸੀਂ ਏਦਾਂ ਇਹੋ ਗੱਲਾਂ ਕਰਦੇ ਜੇ, ਕੋਈ ਸ਼ਰਮ ਕਰੋ ਥੋੜੀ ਬਹੁਤੀ ਹੈ। ਆ ਵੀਡੀਓ ਮੇਰੇ ਭਰਾ ਮੇਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਮੂ- ਮੂਸੇਵਾਲੇ ਦੇ ਜਿੰਨੇ ਵੀ ਫੈਨ ਨੇ ਉਹਨਾਂ ਤੱਕ ਪਹੁੰਚੇ ਤੇ ਵਿਚਾਰੇ ਛ- ਇਹਨਾਂ ਨੂੰ ਚੰਗੀ ਤਰ੍ਹਾਂ ਛਿੱਤਰ ਪਰੇਡ ਹੋਵੇ, ਕਿਤੇ ਟੱਕਰ ਜਾਣ ਇਹਨਾਂ ਨੂੰ। ਕਰਿਓ ਭਰਾ ਮੇਰੇ ਵੱਧ ਤੋਂ ਵੱਧ ਵੀਡੀਓ ਸ਼ੇਅਰ।